ਲਓ ਜੀ, ਗੱਲ ਕਰ ਲੈਂਦੇ ਆ ਚਾਹ ਵਾਲੀ ਕੁੜੀ ਦੀ। ਇੱਕ ਵਾਰ ਮੁੜ ਤੋਂ ਚਾਹ ਵਾਲੀ ਕੁੜੀ ਜਿਹੜੀ ਕਿ ਵਿਵਾਦਾਂ ਦੇ ਵਿੱਚ ਆ ਗਈ ਹੈ। ਇੱਕ ਨਵੀਂ ਵੀਡੀਓ ਅਪਲੋਡ ਕਰਕੇ ਲੋਕ ਫਿਰ ਤੋਂ ਜਿਹੜਾ ਕਿ ਚਾਹ ਵਾਲੀ ਕੁੜੀ ਨੂੰ ਲਾਹਨਤਾਂ ਪਾਉਣ ਲੱਗੇ ਨੇ। ਜੀ ਹਾਂ, ਦੱਸ ਦਈਏ ਕਿ ਹੁਣ ਇਹ ਚਾਹ ਵਾਲੀ ਕੁੜੀ ਕਹਿੰਦੀ ਆ ਕਿ ਮੈਨੂੰ ਆ ਕੇ ਲੋਕ ਤੰਗ ਪਰੇਸ਼ਾਨ ਕਰਦੇ ਨੇ, ਜਿਸ ਦੇ ਚੱਲਦੇ ਉਹ ਲਾਈਵ ਹੋ ਕੇ ਉਹਨਾਂ ਲੋਕਾਂ ਦੇ ਵੱਲ ਉਂਗਲੀਆਂ ਕਰ ਕਰਕੇ ਦੱਸ ਰਹੀ ਆ ਕਿ ਇਹ ਬੰਦੇ ਮੈਨੂੰ ਤੰਗ ਕਰ ਰਹੇ ਨੇ। ਤੰਗ ਕਾਹਦੇ ਪਿੱਛੇ ਕਰ ਰਹੇ ਨੇ ਕਿ ਜਿਹੜੀ ਮੇਰੀ ਚਾਹ ਵਾਲੀ ਰੇਹੜੀ ਆ, ਉਸ ਦਾ ਨਾਮ ਮੈਨੇ ਜਿਹੜਾ ਕਿ ਸਤਿਗੁਰ ਦੇ ਨਾਮ ਦੇ ਉੱਤੇ ਰੱਖਿਆ ਗਿਆ, ਜਿਸ ਦੇ ਚੱਲਦੇ ਇੱਕ ਸਰਦਾਰ ਵਿਅਕਤੀ, ਅੰਮ੍ਰਿਤਧਾਰੀ ਵਿਅਕਤੀ, ਉਹ ਆ ਕੇ ਮੇਰੀ ਜਿਹੜੀ ਕਿ ਇਸ ਰੇਹੜੀ ਦੇ ਉੱਤੇ ਲੱਗੇ ਸਤਿਗੁਰ ਨਾਮ ਨੂੰ ਹਟਾਉਣ ਦੀ ਗੱਲ ਕਰਦਾ। ਤਾਂ ਉਹ ਲਾਈਵ ਹੋ ਜਾਂਦੀ ਹੈ, ਤਾਂ ਵੀਡੀਓ ਦੇ ਵਿੱਚ ਉਸ ਵਿਅਕਤੀ ਨੂੰ ਵੀ ਦਿਖਾਉਂਦੀ ਹੈ, ਉਂਗਲਾਂ ਕਰਕੇ ਕਹਿ ਰਹੀ ਹੈ ਕਿ ਇਹ ਬੰਦਾ ਮੈਨੂੰ ਪਰੇਸ਼ਾਨ ਕਰ ਰਿਹਾ ਹੈ। ਮੈਂ ਚਾਹ ਬਣਾਉਂਦੀ ਸੀ ਤੇ ਮੈਨੂੰ ਚਾਹ ਬਣਾਉਂਦੀ ਨੂੰ ਰੋਕ ਕੇ ਉਸਨੇ ਇਸ ਗੱਲ ਦੇ ਉੱਤੇ ਵਿਰੋਧ ਕੀਤਾ ਹੈ। ਤਾਂ ਹੁਣ ਕੁੜੀ ਪਹਿਲਾਂ ਦੇਖਿਆ ਗਿਆ ਕਿ ਉਹ ਇਸੇ ਵਾਹਿਗੁਰੂ ਦੀ, ਸਤਿਗੁਰ ਦੀ ਓਟ ਲੈ ਕੇ ਝੂਠ ਬੋਲਦੀ ਹੈ, ਆਪਦੇ ਜਿਉਂਦੇ ਪਿਓ ਨੂੰ ਮਰਿਆ ਹੋਇਆ ਦੱਸ ਕੇ ਲੋਕਾਂ ਦੀ ਹਮਦਰਦੀ ਜਿਹੜੀ ਕਿ ਬਟੋਰੀ। ਉਸ ਤੋਂ ਬਾਅਦ ਉਸੇ ਸਤਿਗੁਰ ਦੇ ਨਾਮ ਦੇ ਉੱਤੇ ਅੱਜ ਇਹ ਚਾਹ ਵਾਲੀ ਰੇਹੜੀ ਦਾ ਨਾਮ ਰੱਖ ਰਹੀ ਆ। ਤਾਂ ਇਸ ਦੇ ਉੱਤੇ ਉਸ ਸਿੱਖ ਸਰਦਾਰ ਵਿਅਕਤੀ ਨੇ ਇਤਰਾਜ਼ ਪ੍ਰਗਟ ਕੀਤਾ ਕਿ ਤੂੰ ਹੋਰ ਨਾਮ ਰੱਖ ਲੈ, ਸਤਿਗੁਰ ਦੀ ਓਟ ਲੈ ਕੇ ਤੂੰ ਲੋਕਾਂ ਦੀ ਹਮਦਰਦੀ ਬਟੋਰ ਕੇ ਪੈਸੇ ਨਹੀਂ ਬਟੋਰ ਸਕਦੀ, ਜਿਹਦੇ ਚੱਲਦੇ ਉਸਨੇ ਇਸ ਗੱਲ ਦਾ ਇਤਰਾਜ਼ ਜਤਾਇਆ। ਪਰ ਇਸ ਲੜਕੀ ਨੇ ਲਾਈਵ ਹੋ ਕੇ ਉਸ ਨੂੰ ਦਿਖਾਇਆ ਕਿ ਇਹ ਬੰਦਾ ਮੈਨੂੰ ਤੰਗ ਕਰ ਰਿਹਾ। ਆਓ ਨਜ਼ਰ ਮਾਰਦੇ ਹਾਂ ਫਿਰ ਇਸ ਵੀਡੀਓ ਤੇ।
ਕੁੜੀ ਪਤਾ ਕਿ ਮੇਰੀ ਦੁਕਾਨ ਤੇ ਸਤਿਗੁਰੂ ਟੀ ਸਟਾਲ ਲਿਖਿਆ ਹੋਇਆ ਵਾ। ਤੇ ਆ ਦੇਖੋ ਜੀ, ਮੇਰੀ ਤੇ ਅੰਕਲ ਆਏ ਸੀ, ਆਹ ਵਾਲੇ ਜਿਹੜੇ ਚਿੱਟੀ ਪੱਗ ਵਾਲੇ ਨੇ, ਤੇ ਮੈਨੂੰ ਨਾ ਤੰਗ ਕਰ ਰਹੇ ਸੀ। ਤੇ ਵੇਖੋ ਜੀ, ਮੈਂ ਚਾਹ ਬਣਾ ਰਹੀ ਸੀ, ਠੀਕ ਆ, ਪਰ ਵੇਖੋ ਮੈਨੂੰ ਨਾ ਕਹਿ ਰਹੇ ਸੀ ਕਿ ਆਪਣੀ ਨਾ ਦੁਕਾਨ ਦੇ ਉੱਤੋਂ ਮੂਹਰੇ ਨਾਮ ਹਟਾ, ਸਤਿਗੁਰੂ ਟੀ ਸਟਾਲ।
ਵੀਡੀਓ ਤੁਸੀਂ ਦੇਖ ਲਈ। ਹੁਣ ਵੀਡੀਓ ਦੇਖਣ ਤੋਂ ਬਾਅਦ ਤੁਹਾਡੀ ਕੀ ਰਾਏ ਆ, ਉਹ ਵੀ ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹ ਚਾਹ ਵਾਲੀ ਕੁੜੀ ਸਹੀ ਹੈ ਜਾਂ ਫਿਰ ਜਿਹੜਾ ਸਰਦਾਰ ਵਿਅਕਤੀ ਆਇਆ ਸੀ ਉਹ ਸਹੀ ਹੈ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਇਹ ਲੋਕਾਂ ਦੀ ਹਮਦਰਦੀ ਬਟੋਰ ਕੇ ਇਸ ਨੇ ਹੁਣ ਤੱਕ ਝੂਠ ਬੋਲਿਆ ਤੇ ਝੂਠ ਤੋਂ ਪਰਦਾ ਉੱਠਣ ਤੋਂ ਬਾਅਦ ਫਿਰ ਇਹ ਕੁੜੀ ਕਹਿੰਦੀ ਹੈ ਕਿ ਸਾਤੋਂ ਗਲਤੀ ਹੋ ਗਈ। ਤਾਂ ਹੁਣ ਉਸੇ ਸਤਿਗੁਰ ਦੀ ਓਟ ਲੈ ਕੇ ਇਹ ਜਿਹੜਾ ਕਿ ਹੋਰ ਅਜਿਹੇ ਕੰਮ ਕਰ ਰਹੀ ਹੈ। ਪਰ ਲੋਕ ਇਸ ਗੱਲ ਤੋਂ ਜਾਣੂ ਹੋ ਚੁੱਕੇ ਨੇ ਕਿ ਜਿਹੜੇ ਲੋਕ ਦੇਖਣ ਨੂੰ ਆਪਣੇ ਆਪ ਨੂੰ ਸਭ ਕੁਝ ਦੱਸ ਕੇ ਬਿਆਨ ਕਰਦੇ ਨੇ ਕਿ ਅਸੀਂ ਐਦਾਂ ਆ, ਹਮਦਰਦੀ ਜਿਹੜੇ ਕਿ ਜਤਾਉਂਦੇ ਨੇ, ਗਰੀਬਪਣਾ ਦਿਖਾਉਂਦੇ ਨੇ, ਪਰ ਹੁਣ ਲੋਕ ਵੀ ਸੁਚੇਤ ਹੋ ਜਾਣਗੇ। ਇਸ ਵੀਡੀਓ ਦਾ ਜਿਹੜਾ ਕਿ ਸੱਚ ਜਦੋਂ ਇਸ ਲੜਕੀ ਦਾ ਸਾਹਮਣੇ ਆਇਆ ਸੀ, ਉਸ ਤੋਂ ਬਾਅਦ ਬਹੁਤ ਜਿਹੜੇ ਦਾਨੀ ਸੱਜਣ ਸੀ ਉਹ ਪਿੱਛੇ ਹਟ ਗਏ ਸੀ ਦਾਨ ਕਰਨ ਤੋਂ, ਕਿਉਂਕਿ ਜੋ ਕੁਝ ਪਹਿਲਾਂ ਕੁੜੀ ਨੇ ਦੱਸਿਆ ਸੀ ਉਹ ਸਭ ਕੁਝ ਉਸਦੇ ਉਲਟ ਨਜ਼ਰ ਆਇਆ, ਸਾਰਾ ਕੁਝ ਜਿਹੜਾ ਕਿ ਝੂਠ ਨਿਕਲਿਆ ਸੀ। ਜਿਸ ਤੋਂ ਬਾਅਦ ਹੁਣ ਲੋਕਾਂ ਦੇ ਨਜ਼ਰਾਂ ਦੇ ਉੱਤੋਂ ਜਿਹੜੀ ਇਹ ਚਾਹ ਵਾਲੀ ਕੁੜੀ ਆ ਉਹ ਉਤਰ ਚੁੱਕੀ ਆ। ਹੁਣ ਲੋਕਾਂ ਨੂੰ ਹਮਦਰਦੀ ਨਹੀਂ ਰਹੀ, ਪਰ ਹੁਣ ਇਸ ਦੇ ਵੱਲੋਂ ਨਵੀਆਂ ਵੀਡੀਓਜ਼ ਪਾਈਆਂ ਜਾ ਰਹੀਆਂ ਨੇ ਕਿ ਮੈਨੂੰ ਤੰਗ ਕੀਤਾ ਜਾ ਰਿਹਾ। Bureau report, Chankata news.